ਆਮ ਆਦਮੀ ਪਾਰਟੀ ਦੇ ਆਗੂ ਸੁੱਖ ਸੂਰੀ ਵੱਲੋਂ ਵਾਰਡ ਨੰਬਰ 41 ਦੇ ਵਿੱਚ ਡਾਕਟਰ ਨਿੱਜਰ ਦੀ ਅਗਵਾਈ ਵਿੱਚ ਮੀਟਿੰਗ ਕਰਵਾਈ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਬਾਰੇ ਲੋਕਾਂ ਨੂੰ ਜਾਣਕਾਰੀ ਦਿੱਤੀ। ਇਸ ਮੌਕੇ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਹੋਏ ਅਤੇ ਇਲਾਕਾ ਨਿਵਾਸੀਆਂ ਦਾ ਪੂਰਨ ਸਹਿਯੋਗ ਆਮ ਆਦਮੀ ਪਾਰਟੀ ਨੂੰ ਮਿਲਦਾ ਨਜ਼ਰ ਆਇਆ। ਇਸ ਮੌਕੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਪਹੁੰਚੇ ਅਤੇ ਇਲਾਕਾ ਨਿਵਾਸੀਆਂ ਵੱਲੋਂ ਫੁੱਲਾਂ ਦੀ ਵਰਖਾ ਕਰਕੇ ਡਾਕਟਰ ਨਿੱਜਰ ਦਾ ਸਵਾਗਤ ਕੀਤਾ ਗਿਆ।
ਆਮ ਆਦਮੀ ਪਾਰਟੀ ਸਰਕਾਰ ਬਹੁਤ ਜ਼ਿਆਦੀਆਂ ਕਾਫੀ ਸਮੇਂ ਤੋਂ ਡਾਕਟਰ ਸਾਹਿਬ ਖੁਦ ਆਪ ਮੀਟਿੰਗਾਂ ਲੈ ਰਹੇ ਸੀ। ਤਕਰੀਬਨ ਸਾਡੀ ਇਹ 42 ਨੰਬਰ ਵਾਰਡ ਦੇ ਵਿੱਚ ਅੱਜ ਇਹ 8ਵੀਂ 10ਵੀਂ ਮੀਟਿੰਗ ਆ। ਪਰ ਸੁੱਖ ਵੀਰ ਦਾ ਪਿਆਰ ਸੀ, ਉਹ ਕਹਿੰਦਾ ਸੀ, ਮੈਂ ਭਾਜੀ ਥੋੜੀ ਵੱਖਰੇ ਤਰੀਕੇ ਨਾਲ ਮੀਟਿੰਗ ਕਰਨੀ ਆ। ਬਹੁਤ ਸੋਹਣਾ ਵੀਰ ਨੇ ਇਹ ਮੀਟਿੰਗ ਦਾ ਪ੍ਰਬੰਧ ਕੀਤਾ ਵਾ। ਤੇ ਮੈਨੂੰ ਹੁਣੇ ਕਹਿ ਰਹੇ ਸੀ ਕਿ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਨਹੀਂ ਪਹੁੰਚ ਰਹੇ। ਧਾਰੀਵਾਲ ਸਾਹਿਬ ਦੀਆਂ ਵੀ ਸ਼ਡਿਊਲ ਬਹੁਤ ਜ਼ਿਆਦਾ ਬਿਜੀ ਉਹਨਾਂ ਦਾ, ਮੀਟਿੰਗਾਂ ਬਹੁਤ ਜ਼ਿਆਦਾ ਨੇ, ਪਰ ਸਾਡੇ ਵਿੱਚ ਸਾਡੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਆ ਗਏ ਨੇ, ਕੁਲਦੀਪ ਸਿੰਘ ਧਾਰੀਵਾਲ ਵੀ ਆ ਗਏ, ਸਾਬਕਾ ਮੰਤਰੀ ਵੀ ਆ ਗਏ, ਤੇ ਸਮਝੋ ਕਿ ਸਾਡੇ ਮੁੱਖ ਮੰਤਰੀ ਵੀ ਆ ਗਏ। ਅਸੀਂ ਤੇ ਇਹਨਾਂ ਨੂੰ ਇਹ ਯੋਗ ਸਮਝਦੇ ਹਾਂ। ਐਸੇ ਹਰਮਨ ਪਿਆਰੇ ਨੇਤਾ, ਇਹਨਾਂ ਦਾ ਇਹ ਵਾਰਡ ਦੇ ਨਾਲ ਬਹੁਤ ਜ਼ਿਆਦਾ ਪਿਆਰ ਵਾ। ਜਿੰਨੇ ਵੀ ਕੰਮ ਅਸੀਂ ਹੁਣ ਤੱਕ ਕੀਤੇ ਨੇ, ਸਾਰੇ ਕੰਮ ਸਾਡੀ ਪਹਿਲ ਦੇ ਆਧਾਰ ਤੇ ਹੋਏ ਨੇ।
ਧੰਨਵਾਦ ਤੁਹਾਡਾ ਸਾਰਿਆਂ ਦਾ। ਇੰਨੀ ਗਰਮੀ ਹੋਣ ਦੇ ਬਾਵਜੂਦ ਤੁਸੀਂ ਲਗਭਗ 1 ਘੰਟੇ ਤੋਂ ਇੱਥੇ ਇਸੇ ਤਰ੍ਹਾਂ ਪਿਆਰ ਦੇ ਨਾਲ ਬੈਠੇ ਹੋ। ਸੋ ਇਹ ਤੁਹਾਡਾ ਪਿਆਰ ਹੀ ਹੈ ਡਾਕਟਰ ਸਾਹਿਬ ਦੇ ਨਾਲ। ਇਸ ਵਾਰਡ ਦੇ ਵਿੱਚ ਮੇਰੇ ਛੋਟਾ ਵੀਰ ਸ਼ੇਰੇ ਪੰਜਾਬ ਤੇ ਸੁੱਖ ਵੀਰ ਜੀ ਨੇ ਜਿਹੜੀ ਇਹ ਮੀਟਿੰਗ ਅਰੇਂਜ ਕੀਤੀ ਹੈ, ਤੋ ਤੁਹਾਡਾ ਸਾਰਿਆਂ ਦਾ ਪਿਆਰ ਜਿਹੜਾ, ਤੁਸੀਂ ਜਿਹੜਾ 1 ਘੰਟੇ ਤੋਂ ਲਾਮਬੰਦ ਹੋ, ਤੁਹਾਨੂੰ ਸਿਜਦਾ ਕਰਦਾ। ਜਿਵੇਂ ਕਿ ਸਾਰੇ ਵੀਰਾਂ ਨੇ ਦੱਸਿਆ ਕਿ ਆਪਾਂ ਆਮ ਆਦਮੀ ਪਾਰਟੀ ਨੂੰ ਵੋਟ ਕਿਉਂ ਪਾਈਏ, ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵੋਟ ਕਿਉਂ ਪਾਈਏ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਵੱਲੋਂ ਜਿੰਨੇ ਵੀ ਵਿਧਾਇਕ ਨੇ, ਉਹਨਾਂ ਨੇ ਲਗਭਗ 2, 2.25 ਸਾਲ ਦੇ ਵਿੱਚ ਜਿੰਨੇ ਵੀ ਕੰਮ ਕੀਤੇ ਆ, ਉਹਦਾ ਰਿਪੋਰਟ ਕਾਰਡ ਉਹ ਹਰੇਕ ਮੀਟਿੰਗ ਦੇ ਵਿੱਚ ਸ਼ੇਅਰ ਕਰ ਰਹੇ ਆ। ਸੋ ਡਾਕਟਰ ਸਾਹਿਬ ਨੇ ਆਪਣੇ ਹਲਕੇ ਦੇ ਵਿੱਚ ਜਿਹੜੇ ਕੰਮ ਕੀਤੇ ਆ, ਸੋ ਉਹ ਬੰਦਾ ਤਾਂ ਹੀ ਕਹਿ ਸਕਦਾ ਜੇ ਉਹਨੇ ਕੰਮ ਕੀਤੇ ਆ। ਜਿਵੇਂ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਨੇ ਕਿਹਾ ਸੀ, ਮੈਂ ਕੰਮ ਕੀਤੇ ਤਾਂ ਮੈਨੂੰ ਵੋਟ ਦਿਓ। ਸੋ ਇਸੇ ਤਰ੍ਹਾਂ ਕੁਲਦੀਪ ਸਿੰਘ ਧਾਰੀਵਾਲ ਜੀ ਨੇ ਵੀ ਆਪਣੇ ਹਲਕੇ ਦੇ ਵਿੱਚ ਆਪਣਾ ਰਿਪੋਰਟ ਕਾਰਡ ਪੇਸ਼ ਕੀਤਾ ਸੀ।
ਸੁਖਵੀਰ ਨੇ ਜਿਹੜੀ ਮੀਟਿੰਗ ਕਰਾਈ ਹੈ, ਬਹੁਤ ਬਹੁਤ ਮਿਹਰਬਾਨੀ ਵੀਰ। ਜਜ਼ਬਾਤੀ ਆਦਮੀ ਨੇ, ਦਿਲੋਂ ਪਿਆਰ ਕਰਦੇ ਨੇ ਔਰ ਅਸੀਂ ਵੀ ਇਹਨਾਂ ਦਿਲੋਂ ਪਿਆਰ ਕਰਦੇ ਹਾਂ ਜੀ। ਔਰ ਮੈਂ ਵੀ ਦਿਲੋਂ ਤੁਹਾਡੇ ਨਾਲ ਪਿਆਰ ਕਰਦਾ ਹਾਂ, ਇਹ ਕੋਈ ਝੂਠੀ ਗੱਲ ਨਹੀਂ ਕਰਨ ਡਿਆ। ਔਰ ਅਸੀਂ ਕਾਫੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੁਝ ਰਹਿ ਗਏ ਨੇ। ਜਿਹੜੇ ਕੀਤੇ ਆ ਸੱਚੇ ਦਿਲ ਨਾਲ ਕੀਤੇ ਆ, ਕੋਈ ਖੋਟ ਨਹੀਂ ਉਹਦੇ 'ਚ। ਤੇ ਜਿਹੜੇ ਰਹਿ ਗਏ ਨੇ, ਅਸੀਂ ਦੁਗਣੇ, ਤਿਗਣੇ, ਚਾਰ ਗੁਣੇ ਜ਼ੋਰ ਨਾਲ ਕਰਨੇ ਆ ਇਲੈਕਸ਼ਨ ਤੋਂ ਬਾਅਦ, ਕਿਉਂਕਿ ਸਾਨੂੰ ਵੀ ਸਮਝ ਆ ਗਈ ਹੈ, ਜਦੋਂ ਤੁਹਾਡੇ ਕੋਲ ਦੁਬਾਰਾ ਆਈਦਾ ਨਾ, ਫਿਰ ਇਸ਼ੂਜ਼ ਹੋਰ ਨਿਕਲ ਕੇ ਆਉਂਦੇ ਆ, ਸੀਵਰ ਦਾ, ਪਾਣੀ ਦਾ, ਰਾਸ਼ਨ ਦਾ, ਲਾਈਟ ਦਾ, ਸਟਰੀਟ ਲਾਈਟਸ ਦਾ, ਜਿਹੜੇ ਤੁਹਾਨੂੰ ਪਤਾ ਹੁੰਦੇ ਆ, ਪਰ ਤੁਸੀਂ ਉਹਨਾਂ ਨੂੰ ਘੱਟ ਤਵੱਜੋ ਦੇ ਰਹੇ ਹੁੰਦੇ ਹੋ। ਤੁਸੀਂ ਸੋਚਦੇ ਹੋ ਕਿ 800 ਕਰੋੜ ਦਾ ਪਾਣੀ ਦਾ ਪ੍ਰੋਜੈਕਟ ਲੈ ਆਏ ਆ ਤੇ ਉਹ ਬੜਾ ਵਧੀਆ ਚੀਜ਼ ਹੈ, ਲੇਕਿਨ ਆਮ ਬੰਦੇ ਨੂੰ ਰੋਜ਼ ਦੀ ਰੋਜ਼ਾਨਾ ਜ਼ਿੰਦਗੀ ਜਿਹੜੀ ਆ, ਉਹਦੇ 'ਚ ਉਹਦਾ ਫਰਕ ਨਹੀਂ ਪੈ ਰਿਹਾ ਹੁੰਦਾ। ਹੁਣ ਜੇ ਅਸੀਂ ਚਾਰ ਪੁਲ ਬਣਾ ਤੇ ਵੱਡੇ, ਇੱਕ ਸੁਲਤਾਨਵਿੰਡ ਤੇ ਪੁਲ ਬਣਾਇਆ ਜੇ, ਇੱਕ ਨਿਊ ਅੰਮ੍ਰਿਤਸਰ ਦੇ ਅੱਗੇ ਬਣਾਇਆ, ਇੱਕ ਭੋੜੂ ਨੂੰ ਜਾਣਾ ਹੈ, ਇੱਕ ਆਪਣਾ ਜਿਹੜੀ ਭਗਤਾਂ ਵਾਲੇ ਕ੍ਰਾਸਿੰਗ ਹੈ ਰੇਲਵੇ, ਉਹਦੇ ਉੱਤੇ ਪੁਲ, ਚਾਰ ਪੁਲ ਅਸੀਂ ਪਾਸ ਕਰਾ ਲਏ ਨੇ ਜਿਹੜੇ ਅਗਲੇ 3 ਸਾਲ 'ਚ ਬਣ ਜਾਣਗੇ। ਲੇਕਿਨ ਔਰ ਇਹ ਕੋਈ ਖਿਆਲੀ ਪੁਲਾਅ ਨਹੀਂ ਗੇ, ਇਹ ਕਾਗਜ਼ੀ ਕਾਰਵਾਈ ਪੂਰੀ ਹੋ ਚੁੱਕੀ ਹੈ, ਟੈਂਡਰ ਹੋ ਚੁੱਕੇ ਨੇ, ਸਭ ਕੁਝ ਹੋ ਚੁੱਕਾ ਹੈ। ਸੋ ਇਹ ਪੁਲ ਨਾਲ ਨਾਲ ਸ਼ੁਰੂ ਹੋਈ ਜਾਣਗੇ ਔਰ ਨਾਲ ਨਾਲ ਪੂਰੇ ਹੋਈ ਜਾਣਗੇ। ਇਸੇ ਤਰ੍ਹਾਂ ਹੀ ਜਿਹੜੀਆਂ ਦੋ ਗਰਾਊਂਡਾਂ ਬਣਾਈਆਂ ਨੇ ਬਹੁਤ ਸੋਹਣੀਆਂ ਸਕੱਤਰੀ ਬਾਗ 'ਚ, ਉਹ ਵੀ 6 ਮਹੀਨੇ 'ਚ ਪੂਰੀਆਂ ਹੋ ਜਾਣਗੀਆਂ। ਬਹੁਤ ਸੋਹਣਾ ਇਲਾਕਾ ਨਿਕਲ ਕੇ ਆਏਗਾ, ਉਹ ਵੀ ਬੱਚੇ ਖੇਡਿਆ ਕਰਨਗੇ, ਰੋਜ਼ ਖੇਡਦੇ ਨਜ਼ਰ ਆਉਣਗੇ ਤੁਹਾਨੂੰ। ਤੇ ਇਹ ਕੁਝ ਉਪਰਾਲੇ ਸਾਡੇ ਸੀਗੇ। ਬਾਕੀ ਮੈਨੂੰ ਜੋ ਫੀਡਬੈਕ ਮਿਲਿਆ ਸੀ ਲੋਕਾਂ 'ਚ ਮਿਲ ਕੇ, ਤੁਹਾਡੇ ਸਾਰੀ ਸੰਗਤ 'ਚ ਮਿਲ ਕੇ, ਉਹ ਇਹੀ ਹੈ ਕਿ ਰਾਸ਼ਨ ਵਾਲੇ ਜਿਹੜੇ ਨੇ ਉਹ ਤੰਗ ਕਰਦੇ ਨੇ। ਸੋ ਅਸੀਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਪਹਿਲਾਂ ਘੇਰਨਾ ਹੈ ਵੀ ਰਾਸ਼ਨ ਜਿਹੜਾ ਪੂਰੇ ਸਭ ਦਾ, ਜਿੰਨੇ ਜੀਅ ਨੇ ਪਰਿਵਾਰ ਦੇ, ਸਭ ਦਾ ਮਿਲਣਾ ਚਾਹੀਦਾ ਹੈ ਔਰ ਜਿੰਨੀ ਉਹਦੀ ਤਾਦਾਦ ਹੈ, ਜਿੰਨੇ ਕਿਲੋ ਮਿਲਣਾ, ਉਨੇ ਹੀ ਕਿਲੋ ਮਿਲਣਾ ਚਾਹੀਦਾ, ਘੱਟ ਨਹੀਂ ਹੋਣਾ ਚਾਹੀਦਾ। ਇਸ ਤੇ ਅਸੀਂ ਸਾਰੀ ਟੀਮ, ਟੋਟਲ ਟੀਮ ਜਿਹੜੀ ਸਾਡੀ ਹੈ, ਇਸੇ ਕੰਮ ਤੇ ਲੱਗ ਜਾਏ ਕਿ ਰਾਸ਼ਨ ਸਾਨੂੰ ਸਭ ਤੋਂ ਪਹਿਲਾਂ ਨੰਬਰ 1 ਤੇ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ। ਨੰਬਰ 2 ਪਾਣੀ, ਤੁਹਾਨੂੰ ਦੱਸਿਆ ਗਿਆ, ਪਾਣੀ ਤੇ ਨਹਿਰੀ ਪਾਣੀ ਸਾਨੂੰ ਅਗਲੇ ਸਾਲ ਤੱਕ ਆ ਜਾਏਗਾ, 24 ਘੰਟੇ ਮਿਲੇਗਾ, ਟੈਂਕੀਆਂ ਬਣ ਰਹੀਆਂ ਨੇ, ਬਹੁਤ ਸੋਹਣਾ ਉਪਰਾਲਾ ਸਰਕਾਰ ਦਾ। ਔਰ ਤੁਸੀਂ ਜਦੋਂ ਆ ਜਾਏਗਾ, ਤੁਸੀਂ ਬਹੁਤ ਖੁਸ਼ ਹੋਵੋਗੇ। ਹਾਲੇ ਤੇ ਖੁਆਬ ਜਿਹਾ ਲੱਗਦਾ ਨਾ, ਲੇਕਿਨ ਉਹ ਬਣ ਜਾਣਾ। ਇਸੇ ਤਰ੍ਹਾਂ ਹੀ ਜੋ ਨਹਿਰ ਆ, ਨਹਿਰ ਦੇ ਨਾਲ ਵੀ ਅਸੀਂ ਸੜਕ ਬਣਾ ਤੀ ਹੈ। ਬੜੇ ਚਿਰ ਦੀ 36, 37 ਵਾਰਡ ਦੀ ਡਿਮਾਂਡ ਸੀਗੀ, ਤੁਹਾਨੂੰ ਅਸਰ ਘੱਟ ਪੈਂਦਾ ਉਹਦਾ, ਪਰ 36, 37 ਨੂੰ ਬਹੁਤ ਅਸਰ ਪੈਂਦਾ। ਬੜੇ ਚਿਰ ਦੀ ਡਿਮਾਂਡ ਸੀ ਕਿ ਸੜਕ ਬਣਾ ਦਿਓ, ਬਣਾ ਤੀ ਹੈ। ਨਹਿਰ ਦੇ ਨਾਲ ਇੱਕ ਸੈਰਗਾਹ ਬਣ ਰਹੀ ਹੈ ਬੜੀ ਸੋਹਣੀ। ਅੱਜ ਵੀ ਉਹ ਬੰਦਾ ਆਇਆ ਸੀਗਾ ਜਿਹੜਾ ਪਲਾਨ ਕਰ ਰਿਹਾ, ਮੈਂ ਅੱਧਾ ਘੰਟਾ ਦਿਮਾਗ ਖਪਾਇਆ ਆਪਣਾ। ਅਸੀਂ ਬਹਿ ਕੇ ਪਲਾਨ ਕੀਤਾ ਕਿੱਥੋਂ ਰਾਹ ਕੱਢਣੇ ਆ, ਕਿਸ ਤਰ੍ਹਾਂ ਸਪ੍ਰਿੰਕਲਰ ਲਾਉਣੇ ਕਿ ਨਹੀਂ ਲਾਉਣੇ, ਬੂਟੇ ਕਿਹੜੇ ਲਾਉਣੇ ਆ, ਕਿਹੜੇ ਫੁੱਲਾਂ ਵਾਲੇ ਲਾਉਣੇ ਆ। ਸੋ ਸਾਰੇ ਮੈਂ ਉਹਨੂੰ ਆਪਣੇ ਦਿਲ ਦੀ ਗੱਲ ਦੱਸੀ ਅੱਜ, ਉਹ ਕਹਿੰਦਾ ਪਲਾਨ ਕਰਕੇ ਤੈਨੂੰ 2-4 ਦਿਨ ਦੱਸਾਂਗਾ ਮੈਂ। ਅਸੀਂ ਇਸ ਤਰੀਕੇ ਦੇ ਬਹੁਤ ਉਪਰਾਲੇ ਕਰ ਰਹੇ ਹਾਂ ਜਿੱਥੇ ਤੁਹਾਡਾ ਸਿਰਫ ਜ਼ਿੰਦਗੀ ਸੌਖੀ ਵੀ ਹੋਵੇ, ਜ਼ਿੰਦਗੀ ਸੋਹਣੀ ਵੀ ਹੋਵੇ। ਆਹ ਤੁਹਾਡਾ ਡਿਵਾਈਡਰ ਵਿਚਕਾਰਲਾ ਸੁਲਤਾਨਵਿੰਡ ਰੋਡ ਵਾਲਾ, ਇਹ ਵੀ ਟੁੱਟਾ ਬੜੇ ਚਿਰ ਦਾ, ਇਹ ਵੀ ਅਸੀਂ ਹਾਲੇ ਤੱਕ ਬਣਾਉਣ 'ਚ ਕਾਮਯਾਬ ਨਹੀਂ ਹੋਏ, ਲੇਕਿਨ ਇਹ ਬਣ ਜਾਏਗਾ, ਇਹ ਬਣ ਜਾਏਗਾ, ਵਧੀਆ ਬਣ ਜਾਏਗਾ, ਸੋਹਣਾ ਬਣਾ ਦਾਂਗੇ ਇਹਨੂੰ। ਇਹੋ ਜਿਹੇ ਸਾਰੇ ਕੰਮ ਜਿਹੜੇ ਕਰਨੇ ਆ, ਲਾਈਟਾਂ ਜਗ ਗਈਆਂ ਤੁਹਾਡੀਆਂ, ਸੁਲਤਾਨਵਿੰਡ ਰੋਡ ਨਵੀਆਂ ਲਾਈਟਾਂ ਜਗ ਗਈਆਂ, ਤਰਨਤਾਰਨ ਰੋਡ ਨਵੀਆਂ ਲਾਈਟਾਂ ਜਗ ਗਈਆਂ, ਤਰਨਤਾਰਨ ਪੁਲ ਤੇ ਨਵੀਆਂ ਲਾਈਟਾਂ ਜਗ ਗਈਆਂ, ਨਹਿਰ ਦੇ ਨਾਲ ਨਾਲ ਤੋੜ ਹੀ ਨਵੀਆਂ ਲਾਈਟਾਂ ਲੱਗ ਕੇ ਜਗ ਗਈਆਂ।
ਸੋ ਸਾਰਾ ਮੇਨ ਰੋਡ ਜਗਮਗ ਹੋ ਗਈਆਂ ਨੇ।
ਇਸ ਮੌਕੇ ਡਾਕਟਰ ਨਿੱਜਰ ਵੱਲੋਂ ਸੁੱਖ ਸੂਰੀ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਇਸ ਮੀਟਿੰਗ ਦੀ ਕਾਮਯਾਬੀ ਲਈ ਉਹਨਾਂ ਨੂੰ ਵਧਾਈ ਦਿੱਤੀ। ਇਸ ਮੌਕੇ ਚੇਅਰਮੈਨ ਜਸਪ੍ਰੀਤ ਸਿੰਘ ਵੱਲੋਂ ਡਾਕਟਰ ਨਿੱਜਰ ਨੂੰ ਸਨਮਾਨਿਤ ਕੀਤਾ ਗਿਆ ਅਤੇ ਡਾਕਟਰ ਨਿੱਜਰ ਵੱਲੋਂ ਚੇਅਰਮੈਨ ਜਸਪ੍ਰੀਤ ਸਿੰਘ, ਸ਼ੇਰੇ ਪੰਜਾਬ ਸਿੰਘ, ਵਿਕਰਮਜੀਤ ਸਿੰਘ ਵਿੱਕੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਸੁੱਖ ਸੂਰੀ ਵੱਲੋਂ ਡਾਕਟਰ ਨਿੱਜਰ ਨੂੰ ਕਿਰਪਾਨ ਦੇ ਕੇ ਸਨਮਾਨਿਤ ਕੀਤਾ ਗਿਆ। ਸੂਰੀ ਸਾਹਿਬ, ਤੁਹਾਡੇ ਵੱਲੋਂ ਭਰਵੀਂ ਮੀਟਿੰਗ ਕੁਲਦੀਪ ਸਿੰਘ ਧਾਰੀਵਾਲ ਦੇ ਹੱਕ ਦੇ ਵਿੱਚ ਕਰਵਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਧੰਨਵਾਦ ਕਰਦਾ ਡਾਕਟਰ ਸਾਹਿਬ ਐਮਐਲਏ ਜੀ ਦਾ ਕਿ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਇੱਥੇ ਮੀਟਿੰਗ ਕਰਾਈ ਇਲਾਕੇ ਵਿੱਚ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਸਾਰਿਆਂ ਨੂੰ ਲੈ ਕੇ ਨਾਲ ਤੇ ਪੂਰੀ ਉਹਨਾਂ ਦਾ ਸਾਥ ਦੇਵਾਂਗੇ ਤੇ ਧਾਰੀਵਾਲ ਸਾਹਿਬ ਜੀ ਨੂੰ ਬਹੁਮਤ ਵੋਟਾਂ ਪਾ ਕੇ ਤੇ ਜਿਤਾਵਾਂਗੇ ਤੇ ਲੋਕ ਸਭਾ ਵਿੱਚ ਭੇਜਾਂਗੇ।
ਕੀ ਨਾਂ ਤੁਹਾਡਾ ਤੇ ਅੱਜ ਜਿਹੜੀ ਮੀਟਿੰਗ ਕਰਾਈ ਗਈ ਆ, ਕਿਹੜੇ ਵੀਰ ਨੇ ਮੀਟਿੰਗ ਕਰਾਈ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਜੀ। ਮੇਰੇ ਭਰਾ ਸੁੱਖ ਸੂਰੀ ਨੇ ਅੱਜ ਮੀਟਿੰਗ ਕਰਾਈ ਹੈ ਤੇ ਠਾਠਾਂ ਮਾਰਦਾ ਇਕੱਠ ਇਕੱਠਾ ਹੋਇਆ ਜੀ। ਬਹੁਤ ਹੀ ਮਤਲਬ ਕਿ ਅਸੀਂ ਮਿਹਨਤ ਕਰਨੇ ਆ ਸਵੇਰ ਤੋਂ ਤੇ ਅੱਜ ਨਿੱਜਰ ਸਾਹਿਬ ਆਏ ਨੇ, ਉਹਨਾਂ ਨੇ ਆਪਣੇ ਨਾਲੇ 2 ਸਾਲਾਂ ਦੇ ਕੰਮਾਂ ਦਾ ਦਿੱਤਾ ਸਾਨੂੰ ਜਾਇਜ਼ਾ ਪੂਰਾ ਤੇ ਜੋ ਜੋ ਉਹਨਾਂ ਨੇ ਕਰਵਾਇਆ ਦੱਸਿਆ ਤੇ ਨਾਲੇ ਅਸੀਂ ਕੁਲਦੀਪ ਸਿੰਘ ਧਾਰੀਵਾਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਵਾਂਗੇ। ਅੱਜ ਥਾਪੜਾ ਦੇ ਕੇ ਐਮਐਲਏ ਸਾਹਿਬ ਇਹਨਾਂ ਨੂੰ ਪੂਰਾ ਜ਼ੋਰ ਲਾ ਕੇ ਵੀ ਆਪਣਾ ਜਿਤਾਓ, ਸੀਟ ਕਢਾਓ ਤੇ ਇਹਨਾਂ ਨੂੰ ਬਹੁਤ ਉਹਨਾਂ ਨੇ ਜ਼ੋਰ ਲਾਇਆ ਤੇ ਅੱਜ ਨੂੰ ਬਹੁਤ ਘੁੱਟ ਕੇ ਜੱਫੀ ਪਾ ਕੇ ਗਏ ਆ ਤੇ ਕਹਿ ਕੇ ਗਏ ਆ ਵੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਨੂੰ ਵੱਧ ਤੋਂ ਵੱਧ ਲੀਡ ਨਾਲ ਉਹਨਾਂ ਨੂੰ ਜਿਤਾਓ। ਤੇ ਅਸੀਂ ਆਪਣੇ ਮੁਹੱਲੇ ਵਾਸੀਆਂ ਨੂੰ ਸਾਰਿਆਂ ਨੂੰ ਇਹ ਕਹਿ ਦਿੱਤਾ ਵੀ 1 ਜੂਨ ਨੂੰ ਸਵੇਰੇ ਜਾ ਕੇ ਤੇ ਝਾੜੂ ਦੇ ਬਟਨ ਦਬਾ ਕੇ ਤੇ ਕੁਲਦੀਪ ਸਿੰਘ ਧਾਰੀਵਾਲ ਨੂੰ ਕਾਮਯਾਬ ਕਰੋ।
ਹਾਂਜੀ, ਸ਼ੇਰੇ ਪੰਜਾਬ ਜੀ, ਸੁਖਵੰਤ ਸਿੰਘ ਸੁੱਖ ਸੂਰੀ ਦੇ ਵੱਲੋਂ ਵਾਰਡ ਨੰਬਰ 41 ਦੇ ਵਿੱਚ ਜਿਹੜੀ ਆ ਭਰਵੀਂ ਮੀਟਿੰਗ ਕਰਵਾਈ ਗਈ ਆ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਤੁਹਾਡੇ ਪ੍ਰੈਸ ਵਾਲੇ ਵੀਰ, ਤੁਹਾਡੇ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਤੁਸੀਂ ਜਾਣਦੇ ਜੇ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੀ ਆਨ ਤੇ ਸ਼ਾਨ, ਪੰਜਾਬ ਦਾ ਪੁੱਤ ਭਗਵੰਤ ਮਾਨ, ਉਹਨਾਂ ਨੇ 13 ਦੇ 13 ਉਮੀਦਵਾਰ ਪੰਜਾਬ ਦੇ ਵਿੱਚ ਉਤਾਰੇ ਨੇ, ਜਿਨ੍ਹਾਂ ਚੋਂ ਇੱਕ ਸਾਡੇ ਬਹੁਤ ਹੀ ਹਰਮਨ ਪਿਆਰੇ ਸਰਦਾਰ ਕੁਲਦੀਪ ਸਿੰਘ ਧਾਰੀਵਾਲ। ਤੇ ਉਹ ਜਿਸ ਤਰ੍ਹਾਂ 1 ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਆ, ਉਸੇ ਮੱਦੇਨਜ਼ਰ ਰੱਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ, ਉਹ ਖੁਦ ਇੱਕ ਨੁੱਕਰ ਮੀਟਿੰਗਾਂ ਲੈ ਰਹੇ ਨੇ, ਜੋ ਪਾਰਟੀ ਵੱਲੋਂ ਦਿਸ਼ਾ ਨਿਰਦੇਸ਼ ਜੋ ਚੱਲੇ ਸੀ, ਉਹਦੇ ਵਿੱਚ ਸਾਡੀ ਵਾਰਡ ਨੰਬਰ 42 ਦੇ ਵਿੱਚ ਤਕਰੀਬਨ ਅੱਜ 10ਵੀਂ ਮੀਟਿੰਗ ਸੀ, ਜਿਸ ਨੂੰ ਆਪਾਂ ਨੁੱਕਰ ਮੀਟਿੰਗ ਕਹਿੰਦੇ ਆ। ਜੋ ਪਹਿਲੀ ਮੀਟਿੰਗ ਦਾਸ ਵੱਲ ਹੋਈ ਸੀ, ਫਿਰ ਮੇਰੇ ਵੀਰ ਵਿਕਰਮਜੀਤ ਸਿੰਘ ਵਿੱਕੀ ਵੱਲ, ਕੈਪੀ ਵੱਲ, ਸਾਡੇ ਸਤਿਕਾਰਯੋਗ ਭੁਪਿੰਦਰ ਸਿੰਘ ਹੋਣੀਂ, ਦਲੀਪ ਸਿੰਘ ਹੋਣੀਂ, ਦਲਜੀਤ ਸਿੰਘ ਹੋਣੀਂ, ਅਵਤਾਰ ਸਿੰਘ ਹੋਣੀਂ, ਅੱਜ ਮੇਰਾ ਸੁਖਵੀਰ। ਸੁਖਵੀਰ ਦੀ ਬੜੇ ਚਿਰ ਦੀ ਇੱਛਾ ਸੀ, ਇਹ ਕਹਿੰਦੇ ਸੀ ਕਿ ਮੈਂ ਨੁੱਕਰ ਮੀਟਿੰਗ ਕਰਾਉਣੀ ਆ, ਕੁਝ ਵੱਖਰੇ ਤਰੀਕੇ ਨਾਲ ਕਰਾਉਣੀ ਆ। ਅੱਜ ਇਹ ਵੀਰ ਨੇ, ਇਹ ਪਾਰਟੀ ਦੇ ਨਾਲ ਇਹਨਾਂ ਦਾ ਐਸਾ ਜਜ਼ਬਾ ਵਾ ਕਿ ਇਹਨਾਂ ਨੇ ਬਹੁਤ ਸੋਹਣੀ, ਬਹੁਤ ਵਧੀਆ ਤੇ ਬਹੁਤ ਭਰਵੀਂ ਮੀਟਿੰਗ ਕਰਾਈ, ਜੋ ਖੁਦ ਸਾਡੇ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਪਹੁੰਚੇ, ਉਹਨਾਂ ਨੇ ਆਪਣੇ ਸਾਰੀ ਪਬਲਿਕ ਨਾਲ ਵਿਚਾਰ ਸਾਂਝੇ ਕੀਤੇ। ਮੈਂ ਸੁਖਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਦੂਜਾ, ਸਾਡੀ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ। ਮੇਰੇ ਵੀਰ ਵਿਕਰਮਜੀਤ ਸਿੰਘ ਵਿੱਕੀ, ਅਵਤਾਰ ਸਿੰਘ ਚੌਹਾਨ, ਅਰਸ਼ਦੀਪ ਸਿੰਘ, ਹੋਰ ਵੀ ਮੇਰੇ ਇੱਕ ਦੋ ਵੀਰ ਜਿਨ੍ਹਾਂ ਨੇ ਪਾਰਟੀ ਨੂੰ ਬਹੁਤ ਵਧੀਆ, ਬਹੁਤ ਸੋਹਣੇ ਅਹੁਦੇ ਦਿੱਤੇ ਨੇ, ਬਖਸ਼ੇ ਨੇ। ਅਸੀਂ ਪਾਰਟੀ ਦਾ, ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ। ਧੰਨਵਾਦ ਕਿਸ ਤਰ੍ਹਾਂ ਕਿ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ ਕਰਕੇ ਉਹਨਾਂ ਦਾ ਸਾਡੇ ਨਾਲ ਐਸਾ ਪਿਆਰ ਵਾ, ਸਾਡੀ ਦਫ਼ਤਰ ਦੀ ਟੀਮ ਦੇ ਨਾਲ, ਕਿ ਉਹ ਸਾਨੂੰ ਇਹ ਯੋਗ ਸਮਝਦੇ ਨੇ ਕਿ ਸਾਨੂੰ ਕੋਈ ਜੋ ਵੀ ਅਹੁਦੇ ਮਿਲਦੇ ਨੇ ਤੇ ਅਸੀਂ ਪਾਰਟੀ ਦੀ ਸੇਵਾ ਕਰ ਰਹੇ ਹਾਂ। ਥੋੜ੍ਹੇ ਦਿਨ ਹੀ ਪਹਿਲਾਂ, ਹਫ਼ਤਾ ਕੁ ਪਹਿਲਾਂ ਇੱਥੇ ਸਾਡੇ ਸਾਹਮਣੇ ਕੋਈ ਹੈਗੇ ਨੇ ਵੀਰ ਕਾਂਗਰਸੀ, ਉਹਨਾਂ ਨੇ ਗੁਰਜੀਤ ਸਿੰਘ ਔਜਲੇ ਨੂੰ ਸੱਦਿਆ ਸੀ ਤੇ ਮੇਰੇ ਹਿਸਾਬ ਨਾਲ ਕੁਰਸੀਆਂ ਸਾਰੀਆਂ ਉੱਥੇ ਖਾਲੀ ਪਈਆਂ ਸੀ, 10 ਤੋਂ 20 ਮੈਂ ਕਿਹਾ ਸਿਰਫ ਬੰਦੇ ਬੈਠੇ ਸੀ ਤੇ ਬੀਬੀ ਤੇ ਤੁਸੀਂ ਛੱਡ ਹੀ ਦਿਓ। ਤੇ ਇਹ ਸੁਖਵੀਰ ਦੇ ਇੱਕ ਛੋਟੇ ਜਿਹੇ ਸੱਦੇ ਤੇ ਅੱਜ ਇਹ ਬਹੁਤ ਜ਼ਿਆਦੀਆਂ ਬੀਬੀਆਂ ਤੇ ਇਹ ਬਹੁਤ ਸਾਰੇ ਵੀਰ ਜਿਹੜੇ ਪਹੁੰਚੇ ਨੇ ਤੇ ਪਿਆਰ ਵਾ ਜੀ ਇਹ ਆਮ ਆਦਮੀ ਪਾਰਟੀ ਦਾ, ਤੇ ਕਿੱਡੇ ਵੱਡੇ ਫਰਕ ਨਾਲ ਜਿੱਤੇਗਾ ਇਹ ਤੁਸੀਂ ਖੁਦ ਅੰਦਾਜ਼ਾ ਲਾ ਸਕਦੇ ਜੀ।
ਸ਼ੇਰੇ ਪੰਜਾਬ ਜੀ, ਕਿਹਨਾਂ ਮੁਕਾਬਲਾ ਕਿਹਨਾਂ ਵੇਖਦੇ ਜੀ ਤੁਸੀਂ? ਫਿਰ ਹੁਣ ਵੇਖਦੇ ਕਿਹਨਾਂ ਮੁਕਾਬਲਾ ਵੇਖਦੇ ਧਾਰੀਵਾਲ ਦਾ?
ਨਹੀਂ ਜੀ, ਮੁਕਾਬਲਾ ਅਸੀਂ ਤੇ ਸਮਝਦੇ ਨਹੀਂ, ਮੁਕਾਬਲਾ ਤੇ ਕਿਸੇ ਨਾਲ ਨਹੀਂ ਆ। ਮੁਕਾਬਲਾ ਤੇ ਉਹਦੇ ਨਾਲ ਹੁੰਦਾ ਜਿਹੜਾ ਕੋਈ ਬਰਾਬਰ ਤੇ ਹੋਵੇ, ਬਰਾਬਰ ਤੇ ਆਉਂਦਾ ਹੋਵੇ। ਇਹ ਆਮ ਆਦਮੀ ਪਾਰਟੀ ਦਾ ਮੁਕਾਬਲਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਆ।
ਕਿੰਨੀ ਲੀਡ ਲੈ ਕੇ ਜਾਏਗੀ ਹਲਕਾ ਦੱਖਣੀ ਦੀ ਟੀਮ ਜਿਹੜੀ ਹੈ ਉਹਨਾਂ ਨੂੰ ਜਿਤਾਊਗੀ?
ਇਹ ਤੁਸੀਂ 4 ਤਰੀਕ ਨੂੰ ਇਹ ਆਪ ਹੀ ਤੁਸੀਂ ਆਪਣੇ ਚੈਨਲਾਂ ਤੇ ਬਹੁਤ ਵੱਡੇ ਪੱਧਰ ਤੇ, ਮੇਰਾ ਖਿਆਲ 10 ਵਜੇ ਤੋਂ ਹੀ ਤੁਸੀਂ ਦੇਣਾ ਸ਼ੁਰੂ ਕਰ ਦੇਣਾ ਸਾਰਾ ਕੁਝ। ਮੈਂ ਆਪਣੇ ਸਾਰੇ ਵੀਰਾਂ ਦਾ, ਵਿਕਰਮਜੀਤ ਸਿੰਘ ਵਿੱਕੀ ਦਾ, ਸੁਖਵੀਰ ਦਾ, ਸਾਡੇ 36 ਨੰਬਰ ਵਾਰਡ ਤੋਂ ਮੇਰੇ ਵੱਡੇ ਵੀਰ ਸਰਦਾਰ ਗੁਰਵਿੰਦਰ ਸਿੰਘ ਵੀ ਪਹੁੰਚੇ ਨੇ, ਹੋਰ ਵੀ ਬਹੁਤ ਸਾਰੇ ਵੀਰ ਆਏ ਅੱਜ ਦੀ ਇਹ ਰੈਲੀ ਦੇ ਵਿੱਚ, ਨੁੱਕੜ ਮੀਟਿੰਗ ਦੇ ਵਿੱਚ। ਮੈਂ ਸਾਰੇ ਵੀਰਾਂ ਦਾ ਨਾਮ ਲੈਣਾ ਚਾਹਾਂਗਾ ਤਾਂ ਬਹੁਤ ਜ਼ਿਆਦਾ ਸਮਾਂ ਲੱਗੇਗਾ। ਮੇਰੇ ਵੀਰ ਜੀ ਇੱਕ ਪਹੁੰਚੇ ਨੇ, ਸਰਦਾਰ ਦੀਪਕ ਸਿੰਘ ਜੀ, ਅਵਤਾਰ ਸਿੰਘ ਚੌਹਾਨ, ਦਲੀਪ ਸਿੰਘ ਹੋਣੀ, ਆਪਣਾ ਜਤਿੰਦਰਪਾਲ ਹੋਣੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਵਾਰਡ ਦੇ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਚੋਣਾਂ ਦੇ ਦੌਰਾਨ?
ਚੋਣਾਂ ਦੇ ਦੌਰਾਨ ਅਸੀਂ ਇਹੋ ਅਪੀਲ ਕਰਾਂਗੇ ਜੀ, ਤੁਸੀਂ 1 ਤਰੀਕ ਨੂੰ ਵੋਟਾਂ ਜ਼ਰੂਰ ਪਾਇਓ, ਕਿਸੇ ਵੀ ਪਾਰਟੀ ਨੂੰ ਪਾਇਓ, ਜ਼ਰੂਰ ਪਾਇਓ, ਸੋਚ ਸਮਝ ਕੇ ਪਾਇਓ। ਵੋਟ ਪਾਉਣ ਦਾ ਬਹੁਤ ਵੱਡਾ ਅਧਿਕਾਰ ਜੇ। ਇਹ 2 ਸਾਲਾਂ ਦੇ ਵਿੱਚ ਸਰਕਾਰ ਨੇ ਕੀ ਕੁਛ ਕੀਤਾ ਵਾ ਤੇ ਪਹਿਲੀਆਂ ਸਰਕਾਰਾਂ ਨੇ 70 ਸਾਲਾਂ ਦੇ ਵਿੱਚ ਕੀ ਕੀਤਾ ਵਾ, ਇਹ ਤੁਸੀਂ ਸਾਰੇ ਸਿਆਣੇ ਜੇ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਵੋਟਾਂ ਜ਼ਰੂਰ ਪਾਇਓ।
ਹਾਂਜੀ।
ਹਾਂਜੀ ਸਰ, ਹਾਂਜੀ ਸਰ।
ਆਮ ਆਦਮੀ ਪਾਰਟੀ ਜਿੰਦਾਬਾਦ, ਇੰਦਰਬੀਰ ਨਿੱਝਰ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ, ਭਗਵੰਤ ਮਾਨ ਜੀ ਤੇਰੀ ਸੋਚ ਤੇ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਕੁਲਦੀਪ ਸਿੰਘ ਧਾਰੀਵਾਲ ਜਿੰਦਾਬਾਦ, ਡਾਕਟਰ ਇੰਦਰਬੀਰ ਸਿੰਘ ਨਿੱਝਰ ਜਿੰਦਾਬਾਦ।